ਤੇ ਆਇਆ ਅੱਜ। ਉਸ ਬਜ਼ੁਰਗ ਨੇ ਹੱਥ ਜੋੜੇ, ਕਹਿੰਦਾ, ਜਿਹਦੇ ਬੁੱਧੂ ਨੂੰ ਮਿਲਣ ਆਏ ਹੋ ਤੇ ਤੁਹਾਡੇ ਸਾਹਮਣੇ ਖਲੋਤਾ ਹੈ। ਆਖੋ ਸਤਨਾਮ।
ਵਾਹਿਗੁਰੂ।
ਜਿਹਦੇ ਬੁੱਧੂ ਨੂੰ ਮਿਲਣ ਆਏ ਹੋ, ਫਿਰ ਤੁਹਾਡੇ ਸਾਹਮਣੇ ਖਲੋਤਾ ਹੈ। ਜੇ ਸਾਹਿਬ ਨੂੰ ਮਿਲਣ ਵਾਸਤੇ ਆਏ ਹੋ ਤੇ ਸਾਡੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਸਾਹਿਬ ਨੇ। ਆਖੋ ਵਾਹਿਗੁਰੂ।
ਵਾਹਿਗੁਰੂ।
ਵੇਖੋ ਕੈਸਾ ਜੀਵਨ ਇਹਨਾਂ ਗੁਰਮੁਖ ਪਿਆਰਿਆਂ ਦਾ, ਇਹ ਸੰਸਾਰ ਤੇ ਪਰਉਪਕਾਰ ਕਰਨ ਵਾਸਤੇ ਆਉਂਦੇ ਨੇ। ਇੱਕ ਛੋਟਾ ਜਿਹਾ ਬਚਨ, ਇੱਕ ਮਾਈ ਨਾ ਕਿਸੇ ਮਹਾਂਪੁਰਸ਼ਾਂ ਕੋਲ ਗਈ। ਇਲਾਕੇ 'ਚ ਪਤਾ ਲੱਗਿਆ ਕਿ ਨਾਮ ਜਪਣ ਵਾਲੀ ਰੂਹ ਹੈ, ਚਲੀ ਗਈ ਮਾਂ। ਉਹ ਮਹਾਂਪੁਰਸ਼ਾਂ ਕੋਲ ਗਈ, ਕਹਿੰਦੇ, ਬਾਬਾ ਜੀ, ਮੈਂ ਤੁਹਾਨੂੰ ਆਪਣਾ ਗੁਰੂ ਬਣਾਉਣ ਵਾਸਤੇ ਆਈ ਹਾਂ। ਉਹ ਨਾਮ ਜਪਣ ਵਾਲੇ ਸੀ। ਕਹਿੰਦੇ, ਮੈਂ ਤੁਹਾਨੂੰ ਆਪਣਾ ਗੁਰੂ ਬਣਾਉਣ ਵਾਸਤੇ ਆਈ ਹਾਂ। ਕਹਿੰਦੇ, ਮਾਤਾ ਠੀਕ ਹੈ, ਮਾਤਾ ਤੇਰੀ ਉਮਰ ਕਿੰਨੀ ਹੈ? ਕਹਿੰਦੇ, ਬਾਬਾ ਜੀ, 60-65 ਸਾਲ ਹੋ ਗਏ। ਕਹਿੰਦੇ, ਅਜੇ ਗੁਰੂ ਬਣਾਇਆ ਹੀ ਨਹੀਂ। ਆਖੋ ਵਾਹਿਗੁਰੂ।
ਵਾਹਿਗੁਰੂ।
ਪਹਿਲਾਂ ਗੁਰੂ ਨਹੀਂ ਬਣਾਇਆ? ਕਹਿੰਦੀ, ਬਣਾਇਆ ਸੀ। ਕਿਹੜਾ ਬਣਾਇਆ? ਕਹਿੰਦੀ, ਜਦੋਂ ਮੈਂ ਪੇਕੇ ਘਰ ਵਿੱਚ ਰਹਿੰਦੀ ਸਾਂ ਨਾ, ਮੇਰੀ ਸ਼ਾਦੀ ਨਹੀਂ ਸੀ ਹੋਈ, ਤੇ ਉਦੋਂ ਮੇਰੇ ਮਾਤਾ ਪਿਤਾ ਜਿਹਨੂੰ ਮੰਨਦੇ ਸੀ, ਪਹਿਲਾਂ ਮੈਂ ਉਹਨੂੰ ਗੁਰੂ ਬਣਾਇਆ। ਆਖੋ ਵਾਹਿਗੁਰੂ।
ਵਾਹਿਗੁਰੂ।
ਫਿਰ ਮੇਰੀ ਸ਼ਾਦੀ ਹੋ ਗਈ ਤੇ ਹੁਣ ਉਹ ਗੁਰੂ ਜਿਹੜਾ ਮੇਰਾ ਪੇਕਿਆਂ ਵਾਲਾ ਚੜ੍ਹਾਈ ਕਰ ਗਿਆ। ਫਿਰ ਮੈਂ ਸਹੁਰਿਆਂ ਤੇ ਆ ਗਈ, ਮੇਰੀ ਸ਼ਾਦੀ ਹੋ ਗਈ। ਫਿਰ ਮੇਰੇ ਸਹੁਰੇ ਜਿਹਨੂੰ ਮੰਨਦੇ ਸੀ, ਮੈਂ ਉਹਨੂੰ ਗੁਰੂ ਬਣਾ ਲਿਆ। ਹੁਣ ਉਹ ਵੀ ਸੰਸਾਰ ਤੋਂ ਚੜ੍ਹਾਈ ਕਰ ਗਿਆ। ਕਹਿੰਦੇ ਹੁਣ ਮੈਂ ਤੁਹਾਨੂੰ ਬਣਾਉਣ ਆਈ ਹਾਂ। ਕਹਿੰਦੇ, ਹੁਣ ਸਾਡੀ ਵਾਰੀ। ਆਖੋ ਵਾਹਿਗੁਰੂ।
ਵਾਹਿਗੁਰੂ।
ਦੋਵਾਂ ਦਾ ਭੋਗ ਤੇ ਪਹਿਲਾਂ ਪਾ ਹੀ ਦਿੱਤਾ ਹੈ, ਹੁਣ ਤੀਜਾ ਨੰਬਰ ਮੇਰਾ ਲਾਉਣ ਵਾਸਤੇ ਆਈ। ਆ ਤੈਨੂੰ ਐਸੇ ਗੁਰੂ ਦੇ ਲੜ ਲਾਵਾਂ, ਤੈਨੂੰ ਰੋਜ਼ ਗੁਰੂ ਬਦਲਣ ਦੀ ਲੋੜ ਨਹੀਂ ਪਏਗੀ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ
ਮੈਂ ਨਾਹੀ ਹੋਰ।
ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ
ਗੁਰੂ ਮਾਨਿਓ ਗ੍ਰੰਥ।
ਕਹਿੰਦੇ ਆ ਮਾਂ ਤੈਨੂੰ ਐਸੇ ਗੁਰੂ ਦੇ ਲੜ ਲਾਵਾਂ। ਉਹ ਗੁਰੂ ਕਿਹੜਾ ਹੈ? ਉਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਖੋ ਸਤਨਾਮ।
ਵਾਹਿਗੁਰੂ।
ਤੇ ਐਸੇ ਮਹਾਂਪੁਰਸ਼ ਜਿਹੜੇ ਸੰਸਾਰ ਤੇ ਆਉਂਦੇ ਨਾ ਪਰਉਪਕਾਰ ਵਾਸਤੇ, ਉਹ ਸਾਨੂੰ ਗੁਰੂ ਦੇ ਲੜ ਲਾ ਕੇ ਜਾਂਦੇ ਆ। ਤੇ ਦਾਸ ਨੇ ਆਰੰਭ ਵਿੱਚ ਬੇਨਤੀ ਕੀਤੀ ਸੀ, ਬਾਬਾ ਸੁੱਚਾ ਸਿੰਘ ਜੀ ਪੁੱਛਦੇ ਸਨ ਕਿ ਗੁਰਮੁਖਾ, ਅੰਮ੍ਰਿਤ ਛਕਿਆ ਕਿ ਨਹੀਂ ਛਕਿਆ? ਕਹਿੰਦੇ, ਅਜੇ ਸਮਾਂ ਨਹੀਂ, ਅਜੇ ਬੱਚੇ ਵਿਆਹੁਣੇ ਆ। ਤੇ ਕਹਿੰਦੇ, ਫਿਰ ਜਦੋਂ ਛਕ ਲਏਗਾ, ਫਿਰ ਵਿਆਹੇ ਨਹੀਂ ਜਾਣਗੇ। ਆਖੋ ਵਾਹਿਗੁਰੂ।
ਵਾਹਿਗੁਰੂ।
ਤੇ ਉਹਨਾਂ ਦੇ ਜੀਵਨ ਤੋਂ ਪ੍ਰਭਾਵ ਥੱਲੇ ਆ ਕੇ ਸੰਗਤਾਂ ਨਾਮ ਜਪਦੀਆਂ, ਅੰਮ੍ਰਿਤ ਵੀ ਛਕਦੀਆਂ, ਪਰ ਐਸੇ ਗੁਰਮੁਖ ਪਿਆਰੇ ਪਰਉਪਕਾਰ ਕਰਨ ਵਾਲੇ ਸੰਸਾਰ ਤੋਂ ਜਾਂਦੇ ਨਾ, ਤੇ ਇਲਾਕੇ ਨੂੰ ਵੀ ਬਹੁਤ ਵੱਡਾ ਦੁੱਖ ਹੁੰਦਾ ਹੈ। ਅੱਜ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਹਾਂ। ਸਤਿਗੁਰੂ ਜੀ ਰਹਿਮਤ ਕਰਨ, ਉਹਨਾਂ ਨੂੰ ਦਰਗਾਹ ਦੇ ਵਿੱਚ ਢੋਈ ਔਰ ਪਿਛਲੇ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਣਾ, ਨਾਮ ਜਪਣ ਦੀ ਦਾਤ ਬਖਸ਼ਣਾ, ਸਿਮਰਨ ਕਰਨ ਦੀ ਦਾਤ ਬਖਸ਼ਣਾ। ਸੋ ਅੱਜ ਦਾਸ ਸੋ ਸਮਾਪਤੀ ਦਾ ਸਮਾਂ ਹੋ ਗਿਆ। ਇੱਕ ਜ਼ਰੂਰੀ ਬੇਨਤੀ ਆ, ਜਦੋਂ ਇਹਦੀ ਛੱਤ ਨਹੀਂ ਸੀ ਨਾ ਪਈ ਇਸ ਬਿਲਡਿੰਗ ਦੀ, ਦਾਸ ਉਦੋਂ ਵੀ ਕੀਰਤਨ ਕਰਨ ਤੇ ਆਇਆ ਸੀ, ਆਖੋ ਵਾਹਿਗੁਰੂ।
ਵਾਹਿਗੁਰੂ।
ਤੇ ਉਦੋਂ ਵੀ ਆਪਾਂ ਇਹ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਅਗਲੇ ਸਾਲ ਛੱਤ ਪੈ ਜੇ ਤੇ ਚੰਗੀ ਗੱਲ ਹੈ, ਆਖੋ ਵਾਹਿਗੁਰੂ।
ਵਾਹਿਗੁਰੂ।
ਤੇ ਸੰਗਤਾਂ ਦਾ ਬਹੁਤ ਵੱਡਾ ਉਪਰਾਲਾ ਹੈ। ਉਦੋਂ ਹਜੇ ਪੱਥਰ ਵੀ ਨਹੀਂ ਸੀ ਲੱਗਿਆ, ਉਦੋਂ ਟਾਈਲਾਂ ਵੀ ਨਹੀਂ ਸੀ ਲੱਗੀਆਂ, ਥੜੇ ਤੇ ਵੀ ਟਾਈਲਾਂ ਨਹੀਂ ਸੀ, ਤੇ ਆ ਜਿਹੜੀ ਮੀਨਾਕਾਰੀ ਹੋਈ ਬੜੀ ਸੋਹਣੀ ਹੋਈ ਹੈ, ਆਖੋ ਵਾਹਿਗੁਰੂ।
ਵਾਹਿਗੁਰੂ।
ਇਹ ਤੁਹਾਡੇ ਇਲਾਕੇ ਦਾ, ਪਿੰਡ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਇਹ ਬਿਲਡਿੰਗ ਤਿਆਰ ਹੋ ਰਹੀ ਹੈ, ਬੜਾ ਸੋਹਣਾ ਬਣ ਰਿਹਾ, ਪਰ ਹਜੇ ਵੀ ਜ਼ਰੂਰਤ ਹੈ ਉਗਰਾਹੀ ਦੀ, ਆਖੋ ਵਾਹਿਗੁਰੂ। ਉਗਰਾਹੀ ਦੀ। ਇੱਕ 5 ਸਾਲ ਪਹਿਲਾਂ ਦਾਸ ਨੇ ਇੱਕ ਆਨੰਦ ਕਾਰਜ ਹੋਇਆ ਅਬੋਹਰ ਦੀ ਧਰਤੀ ਤੇ, ਲੁਧਿਆਣੇ ਤੋਂ ਕੋਈ ਗੁਰਮੁਖ ਪਿਆਰਾ ਆਇਆ ਤੇ ਗੁਰਦੁਆਰੇ।